ਕਿਹਦੇ i oh, yes. oh, yes. बाबा लाल जी कलानौर को जो पैदल सन चीरते आप करता हूँ देखिए जा रहा है उनका पहला पता कलानौर का आज इनके मंदिर देखिए देखिए पैदल आज फिर बहुत हैं तो उत्तीर्ण है

ਉਹ ਸੰਗਤਾਂ ਵਿੱਚ ਕਿੰਨਾ ਵਿਚਾਰ ਹੈ ਤੇ ਮਹਾਰਾਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਮਹਾਰਾਜ ਜੀ ਸਾਡੇ ਪ੍ਰੇਮਦਾਦ ਜੀ ਗੱਦੀ ਸਮਾਧਾ ਤੋਂ ਇਹ ਸਾਡੇ ਹਰ ਸਾਲ ਇੱਥੇ ਆਉਂਦੇ ਨੇ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਸਾਰੀ ਸੰਗਤ ਨੂੰ ਜੋੜਿਆ ਮੰਦਿਰ ਸ਼ਪਾਲਾ ਜੀ ਦੀ ਮਹਾਰਾ ਕਮੇਟੀ ਵੱਲੋਂ ਸਾਡੇ ਵੀਰੇ ਕੁਮਾਰ ਜੀ ਸੇਠੀ ਸਾਹਿਬ ਸੈਕਟਰੀ ਸਾਹਿਬ ਨੇ ਉਹ ਵੀ ਵੇਚੀ ਦੀ ਸਾਡੇ ਜਿਹੜੇ ਪ੍ਰਧਾਨ ਨੇ ਔਰ ਸਾਰੀ ਸੰਗਤ ਇੱਥੇ ਐ ਵਾਲੇ ਕੋਲੇ ਪੁਲਾਹ ਦੇ ਚੰਨਾ ਵਿੱਚ ਬੈਠੀ ਆ ਸਾਨੂੰ ਇੰਨੀ ਖੁਸ਼ੀ ਆ ਕਿ ਐ ਦੂਜੀ ਵਾਰ ਜਿਹੜੀ ਪਰਵਾਦ ਫਰੀਏ ਤੋਂ ਜਿਹੜੀ ਸਵੇਰ ਜਤਰਾ ਚੱਲਣ ਲੱਗੀ ਆ ਔਰ ਇਹ ਆਸ ਕਰਨੇ ਸਾਰਾ ਸ਼ਹਿਰ ਇਹੋਲੇ ਇਕੱਠਾ ਹੋਇਆ ਦਾ ਔਰ ਅਗਲੇ ਸਾਲ ਇਸ ਤੋਂ ਵੱਧ ਚੜ ਕੇ ਜਿਹੜੀ ਆ ਸੰਗਤ ਆਵੇ ਤੇ ਲੋਕ ਜਿਹੜੀ ਖੁਸ਼ੀਆਂ ਮਨਾਉਣ ਦੇ ਕੋਲ ਤੁਹਾਡੇ ਸਾਹਮਣੇ ਸਭ ਕੋ ਮੇਲਾ ਲੱਗਾ ਸ਼ੁਰੂ ਹੋ ਰਿਹਾ ਤੇ ਮੇਲਾ ਲੱਗਾ ਇਹ ਸਭ ਇਹਨਾਂ ਦੀ ਕਿਰਪਾ ਬਾਬਾ ਲਾਲ ਜੀ ਦੀ ਕਿਰਪਾ ਇਹ ਜਿਹੜੀ ਯਾਤਰਾ ਜਿਹੜੀ ਆ ਸਮਾਦਾ ਤੋਂ ਚੱਲੀ ਆ ਸ਼ਿਵ ਮੰਦਿਰ ਆਣ ਕੇ ਇਹਨਾਂ ਨੇ ਚਾਹ ਪਣੀ ਪੀਤਾ ਇੱਥੋਂ ਜਿਹੜੀ ਆ ਜਿਹੜੀ ਸੰਗਤ ਆ ਸਾਰੀ ਭਗਵਾਨ ਦੇ ਮਗਰ ਰੱਸ ਦੇ ਸਾਹਮਣੇ ਬਗਾਲੀ ਦੇ ਮਗਰ ਚੱਲ ਕੇ ਧਿਆਨਪੁਰ ਜਾਏਗੀ ਇਹ ਜੇ ਜਿਹੜੀ ਮਨਜ਼ੂਰ ਕਰਾਉਣਗੇ ਤੇ ਫਿਰ ਅਗਲੇ ਸਾਲ ਫਿਰ ਯਾਤਰਾ ਚੱਲੇਗੀ ਮੇਰੀ ਤੇ ਇਹੇ ਕਾਮਨਾ ਕਮੇਟੀ ਵੱਲੋਂ ਮੇਰੀ ਇਹੇ ਕਾਮਨਾ ਚਾ ਕਮੇਟੀ ਦੇ ਸਾਰੇ ਮੈਂਬਰਾਂ ਵੱਲੋਂ ਇਹ ਹੀ ਆ ਪ੍ਰਾਰਥਨਾ ਕਿ ਇਹ ਅਗਲੇ ਸਾਲ ਇਹਨਾਂ ਦਾ ਵਧ ਚੜ ਕੇ ਹੋਰ ਸਾਧ ਦੇਣ ਤੇ ਤਾਂ ਕਿ ਇਹਨਾਂ ਵਿੱਚ ਇਹਨਾਂ ਕੋਲ ਸਾਬ ਵਾਜੇ ਕਿ ਸ਼ੇ ਮੰਦਰੋਂ ਹੀ ਇਹ ਜਿਹੜੀ ਯਾਤਰਾ ਚੱਲਦੀ ਹੈ ਹਰ ਸਾਲ ਚੱਲਿਆ ਕਰੇ ਤੇ ਲੋਕੀ ਹੋਮ ਹਮਾ ਕੇ ਤੇ ਆਇਆ ਕਰਨ ਇਹ ਗੱਲਾਂ ਨੇ ਤੁਹਾਡਾ ਬਹੁਤ ਬਹੁਤ ਤੁਹਾਡਾ ਵੀ ਤਨ lực ਟੀਮ ਕੰਮ ਕਰਦੀ ਆ ਇਸ ਤਰ੍ਹਾਂ ਹਾਂ ਜੀ ਬਿਲਕੁਲ ਜਿਹੜੀ ਟੀਮਾਂ ਕਰਦੀਆਂ ਕੰਮ ਹੋ ਰਿਓ ਸਾਨੂੰ ਮੈਂ ਤਾਂ ਕਹਿੰਦਾ ਵੀ ਹਰ ਬੰਦੇ ਨੂੰ ਇਹਦੇ ਵਿੱਚ ਜੁੜਨਾ ਚਾਹੀਦਾ ਪਰ ਸਾਡੀ ਕਿਸੇ ਨਾ ਨੀ ਕਮੇਟੀ ਦੀ ਕਿਸੇ ਨਾ ਨੀ ਨਾ ਕੇ ਸ਼ਹਿਰ ਜਨ ਨਾ ਕੇ ਨਾ ਜੇ ਕਿ ਇਹਦੀ ਆ ਗਈ ਹੈ ਤਾਂ ਉਹ ਨੂੰ ਇਹਦੇ ਵਿੱਚ ਆਣ ਕੇ ਸ਼ਾਮਲ ਹੋਣਾ ਚਾਹੀਦਾ ਕਿਉਂਕਿ ਇਹ ਸਾਡਾ ਧਰਮ ਆ ਸਾਡਾ ਆਪਣਾ ਬਣਦਾ ਵੀ ਹੈ ਅਸੀਂ ਅਸੀਂ ਕਹਿੰਦੇ ਤੇ ਅਸੀਂ ਭਗਵਾਨ ਦੇ ਚੇਲੇ ਆ ਜਾਂ ਭਗਤਿਆ ਤੇ ਫਿਰ ਸਾਨੂੰ ਉਹ ਗੱਲਾਂ ਛੱਡ ਕੇ ਸਾਨੂੰ ਇਹਨਾਂ ਨਾਲ ਤੁਰਨਾ ਚਾਹੀਦਾ ਦੂਜੀ ਮੇਰੀ ਬੇਨਤੀ ਹੈ ਕੋਈ ਹੋਰ ਆ ਕਿ ਜਿਹੜੀ ਆਰਾਮ ਨੂਮੀ ਆ ਰਹੀ ਆ ਮੈਂ ਇਹ ਬੇਨਤੀ ਕਰਾਂਗਾ ਕਿ ਜਿਹਦੇ ਵੀ ਇੱਥੇ ਲੋਕ ਆਏ ਨੇ ਚਾਹੇ ਉਹ ਪੈਸੇ ਆਪਣੇ ਖਰਚਣ ਨਹੀਂ ਖਰਚਣੇ ਤੇ ਮੈਂ ਬੇਨਤੀ ਕਰਾਂਗਾ ਸੈਕਟਰੀ ਸਾਹਿਬ ਨੂੰ ਬੈਠੇ ਨੇ ਕਿ ਇਹ ਥੋੜੇ ਜਿਹੇ ਝੰਡੇ ਮੰਗਾ ਕੇ ਦੇਣ ਇਹ ਸਾਰੇ ਕਮੇਟੀ ਵਾਲੇ ਇਹਨਾਂ ਨੂੰ ਕਿਹ ਵੀ ਆਰਕਾ ਵਿਹਾਰ ਆਪ ਆਪਣੇ ਘਰਾਂ ਦੇ ਝੰਡੇ RAM ji ਦੇ ਲੱਗਣੇ ਚਾਹੀਦੇ ਨੇ ਤਾਂ ਕਿ ਪਿਛਲੀ ਵਾਰੀ ਮੈਨੂੰ ਇੱਕ ਬੜਾ ਅਫਸੋਸ ਹੋਇਆ ਕਿ 22 ਜੂਨ ਨੂੰ ਇੱਥੇ RAM ji ਦਾ ਜਨਮ ਦਿਨ ਗਿਆ ਪਿਛਲੀ ਵਾਰੀ ਬਹੁਤ ਧੂਮਧਾਮ ਨਹੀਂ ਆਈ ਆਰਕਾ ਕਹੇ ਨੇ ਵੀ ਉਹਦੇ ਬਾਰੇ ਨਾ ਤੇ ਕਹਿੰਦੇ ਕੋਈ ਗੱਲ ਕੀਤੀ ਨਾ ਮਨਾਇਆ ਕਿਉਂ ਕਮੇਟੀ ਵੀ ਰੁਗੀ ਆਪਣੇ ਕੰਮਾਂ ਦੇ ਕਿਉਂਕਿ ਇਹਨਾਂ ਨੂੰ ਕੋਟਾ ਦੇ ਕੰਮ ਨੇ ਕਿਨ੍ਹੇ ਸ਼ਿਵ ਜੀ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੂੰ ਕੋਟਾ ਜਿੰਨਾਰ ਦੇ ਵਾਸਤੇ ਉਹਨਾਂ ਵਿੱਚ ਰਹਿਣਾਂ ਦਾ ਇਹ ਅਸੀਂ ਤੁਹਾਨੂੰ ਬਿਆਨ ਨਹੀਂ ਕਰਦੇ ਕਿ ਅਸੀਂ ਹੁਣ ਸਿੱਤ ਨਹੀਂ ਕਰਨੀ ਹੈ Shiv ji ਮਹਾਰਾਜ ਜਾਂਦਾ ਹੈ ਉਹ ਆਪਣੇ ਕੇਸ ਆਪੇ ਹੱਲ ਕਰੀ ਜਾਂਦਾ ਮੇਰੀ ਬੇਨਤੀ ਹੈ ਕਿ RAM MAMBI ਵਾਲੇ ਦਿਨ ਚਾਹੇ ਆਪਣੇ ਕੋ ਉਤਾਰ ਪੇ ਖਰਚੋ ਚਾਹੇ 20 ਰੁਪਏ ਖਰਚੋ ਨਹੀਂ ਤੇ ਮੈਂ ਕਮੇਟੀ ਨੂੰ ਬੇਨਤੀ ਕਰਾਂਗਾ ਪ੍ਰਧਾਨ ਹੋਂਦੇ ਨਾਤੇ ਕਿ ਇਹ ਸਾਰੇ ਖਲੋਤੇ ਨੂੰ ਮੈਂਬਰ ਇਹ ਆਪਣੇ ਕੋਲੋਂ ਝੰਡੇ ਮਗਾ ਕੇ ਦੇਣ ਹਰ ਘਰ ਦੇ ਝੰਡਾ ਚੋਣ ਜਿਆ ਛੋਟਾ ਆ ਜਾਂ ਵੱਡਾ ਇਹ ਬੇਦੀ ਮੇਰੀ ਕਮੇਟੀ ਝੰਡੇ ਐਪਤੀ ਲੈ ਕੇ ਜਦੋਂ ਇਹ ਬੇਨਾਰੇ ਇਹ ਗੱਲ ਕਰ ਲਈ ਕਮੇਟੀ ਨੇ ਕਿ ਝੰਡੇ ਅਸੀਂ ਮੰਦਰੋਂ ਦੇਾਂਗੇ ਝੰਡੇ ਲੱਗਣੇ ਚਾਹੀਦੇ ਹਰ ਦ ਔਰ ਬੜੀ ਧੂਮ ਤਾਂ ਆਪਣੇ ਲੋਕਾਂ ਨੂੰ ਪਤਾ ਲੱਗੇਗਾ RAM ji ਦਾ ਅੱਜ ਜਨਮ ਦਿਨ ਹੈ ਤੇ ਬਣਾਇਆ ਵਾ ਨਾਮ ਅੰਦਰ ਮਹਾਰਾਜ ਜੈ ਕੀ ਦੀਏ ਆਪਾਂ ਹਰ ਘਰ ਚ ਦੀਵੇ ਵੰਡ ਕੇ ਆਏ ਇਸੇ ਤਰ੍ਹਾਂ ਯਾਰਕਾਂ ਵੀ ਜੇ ਪੰਜ ਵਜੇ ਨਹੀਂ ਤੇ ਦੋ ਦੋ ਦੀਵੇ ਵੀ ਆਪਣੇ ਘਰ ਤੇ ਸੀ ਕਿ ਉਹਦੇ ਸ਼ਾਮ ਨੂੰ ਜਰੂ ਚਲਾਇਓ ਮੇਰੀ ਹੱਥ ਜੁੜ ਕੇ ਬੇਨਤੀ ਆ ਜੈ ਸ਼੍ਰੀ ਰਾਮ ਸੀਤਾ ਰਾਮ ਅੱਜ ਕੋਈ ਵਿਸ਼ਾਲ ਸ਼ੋਭਾ ਯਾਤਰਾ ਜਾ ਰਹੀ ਹੈ ਪੈਦਲ ਯਾਤਰਾ ਇੱਕ ਵਾਰ ਕਰਦੇ ਆ ਅੱਜ ਜੀ ਬੜਾ ਭਗਾ ਵਾਲਾ ਦਿਨ ਹੈ ਕਿ ਅੱਜ 30 ਤਰੀਕ ਨੂੰ ਤੱਪੂ ਭੂਮੀ ਸਥਾਨ ਕਲਾਂ ਨਾਲ ਤੋਂ ਵਿਸ਼ਾਲ ਪੈਦਲ ਸ਼ੋਭਾ ਯਾਤਰਾ ਸ੍ਰੀ ਧਾਨਪੁਰ ਤੱਕ ਜਾ ਰਹੀ ਹੈ ਸਾਰੀ ਸੰਗਤ ਚ ਬਹੁਤ ਉਤਸ਼ਾਹ ਹੈ ਤੇ ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ ਸੰਗਤ ਦੇ ਸਹਿਯੋਗ ਨਾਲ ਇਹ ਪੈਦਲ ਯਾਤਰਾ ਜਾ ਰਹੀ ਹੈ ਜੀ ਇਹ ਪੈਦਲ ਯਾਤਰਾ ਕਲਾਂਗੁਰ ਤੋਂ ਚੱਲ ਕੇ ਸ਼੍ਰੀ ਮੰਦਰ ਸ਼੍ਰੀ ਮੰਦਰ ਤੋਂ ਹੁੰਦੇ ਹੋਏ ਕੋਟ ਦਾਣਾ ਮੰਡੀ ਦਾਣਾ ਮੰਡੀ ਤੋਂ ਪਿੰਡਾਤਾਣੀ ਹੁੰਦੇ ਹੋਏ ਕੋਟਲੀ ਸੂਤ ਮਲੀ ਫਿਰ ਧਾਨਪੁਰ ਪਹੁੰਚੇਗੀ ਮਹਾਰਾਜ ਰਾਮ ਸੁੱਦਰ ਦਾਸ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਚੱਲੇ ਸੀ ਤੇ ਹੁਣ ਮਹਾਤਮਾ ਸ੍ਰੀ ਪ੍ਰੇਮ ਦਾਸ ਜੀ ਸਾਡੇ ਪੁਜਾਰੀ ਜੀ ਉਹਨਾਂ ਦੀ ਰਹਿਮਾਈ ਵਿੱਚ ਇਹ ਯਾਤਰਾ ਜਾ ਰਹੀ ਹੈ ਤੇ ਅੱਗੇ ਤੋਂ ਵੀ ਜਿੰਨਾ ਚਿਰ ਤੱਕ ਇਹ ਸੰਗਤ ਸਾਡਾ ਸਾਥ ਦਿੰਦੀ ਰਹੇਗੀ ਤੇ ਆਪਾਂ ਇਹ ਸ਼ੋਭਾ ਯਾਤਰਾ ਲੈ ਕੇ ਜਾਂਦੇ ਰਵਾਂਗੇ ਜੀ ਬੋਲੀ ਸਤਿਗੁਰੂ ਬਾਬਾ ਵਾਲਾਲ ਦੇਵ ਜੀ ਮਹਾਰਾਜ ਜੀ ਰਸਤੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਰਸਤੇ ਵਿੱਚ ਹੀ ਸਭ ਤੋਂ ਪਹਿਲਾਂ ਇੱਥੋਂ ਤੱਪ ਭੂਮੀ ਸਤਾਨ ਤੋਂ ਇੱਕ ਲੰਗਰ ਦਾ ਪ੍ਰਬੰਧ ਹੈ ਸੰਗਤ ਵਾਸਤੇ ਜਿਹੜੀ ਸਵੇਰ ਸਵੇਰੇ ਸੰਗਤ ਆਉਣ ਵਾਸਤੇ ਲੰਗਰ ਦਾ ਪ੍ਰਬੰਧ ਹੈ ਉਸ ਤੋਂ ਬਾਅਦ ਸ਼ਿਵ ਮੰਦਰ ਕਲਾਨਾ ਔਰ ਪ੍ਰਾਚੀਨ ਮੰਦਰ ਹੈ ਜੀ ਉੱਥੇ ਵੀ ਸਾਡੇ ਪ੍ਰਧਾਨ ਅਮਰਜੀਤ ਖੁੱਲਰ ਜੀ ਨੇ ਵੀ ਬੜਾ ਵਿਸ਼ੇਸ਼ ਲੰਗਰ ਦਾ ਕੰਦ ਕੀਤਾ ਉਸ ਤੋਂ ਬਾਅਦ ਦਾਣਾ ਮੰਡੀ ਜੀ ਸਰਪੰਚ ਜਲਦੀਸ਼ ਸ਼ਰਮਾ ਜੀ ਉਹਨਾਂ ਵੱਲੋਂ ਪ੍ਰਬੰਧ ਹੈ ਅਦਾਲਤ ਕੋਤੀ ਸੰਤ ਨੇ ਕਾਫੀ ਪ੍ਰਬੰਧ ਕੀਤਾ ਹੈ ਦੇੜ ਗੁਆਰ ਦੀ ਸੰਗਤ ਨੇ ਕਾਫੀ ਪ੍ਰਬੰਧ ਕੀਤਾ ਉਸ ਤੋਂ ਬਾਅਦ ਕੋਟਲੀ ਸੂਤਮੱਲੀ ਇੱਕ ਵਿਸ਼ਾਲ ਵਿਸ਼ਾਲ ਲੰਗਰ ਹੈ ਜੀ ਸਾਡੇ ਸਾਡੇ ਭਾਈ ਸਾਹਿਬ ਜਿਹੜੇ ਨੇ ਅਰੋੜਾ ਜੀ ਉਹਨਾਂ ਵੱਲੋਂ ਉੱਥੇ ਪ੍ਰਬੰਧ ਹੈ ਉਸ ਤੋਂ ਬਾਅਦ ਧਿਆਨਪੁਰ ਤੱਕ ਪਹੁੰਚਾ ਕੇ ਤੇ ਦਰਬਾਰ ਜਾ ਕੇ ਮਾਰੇਗਾ ਸੰਗਤਾਂ ਪੈਦਲ ਹੀ ਜਾ ਰਹੀਆਂ ਨੇ ਜਿਹੜੀਆਂ ਬਜ਼ੁਰਗ ਸੰਗਤਾਂ ਨੇ ਕੋਈ ਸਾਡੀਆਂ ਮਾਤਾਵਾਂ ਨਹੀਂ ਪੈਣਾ ਜਿਹੜੀ ਨਹੀਂ ਚੱਲ ਸਕਦੀ ਉਹਨਾਂ ਵਾਸਤੇ ਪ੍ਰਬੰਧ ਕੀਤਾ ਗਿਆ ਟਰਾਲੀਆਂ ਦਾ ਵਾਸਤਾ ਪ੍ਰਬੰਧ ਹੈ ਔਰ ਜਿਹੜੀ ਵਾਪਸੀ ਤੇ ਵੀ ਇਹਨਾਂ ਸਾਰੀਆਂ ਸੰਗਤਾਂ ਨੂੰ ਅਸੀਂ ਲੈ ਕੇ ਵਾਪਸ ਆਵਾਂਗੇ ਜੀ ਕੋਲੇ ਸਤਗੁਰੂ ਬਾਬਾ ਲਾਲ ਤੇ ਅਮਰਦਾ ਜੀ ਜੈ ਜੈ ਮਹਾਰਾਜ ਕੀ ਜੈ ਧਿਆਨ ਪਰਵਾਸੀ ਮਹਾਰਾਜ ਕੀ ਜੈ ਜੇ ਕਰਾ ਸ਼੍ਰੀ ਬਾਵਲਾ ਜੀ ਕਾ ਬੋਲ ਸਾਚੇ ਦਰਬਾਰ ਕੀ ਸਾਡੇ ਦੇਵਾਚਾਰੀਏ ਮਹਾਰਾਜ ਸ੍ਰੀ ਰਾਮ ਸੁੰਦਰ ਦਾਸ ਜੀ ਦੇ ਅਸ਼ੀਰਵਾਦ ਦੇ ਨਾਲ ਸਵਾਮੀ ਪੰਕਜ ਦਾਸ ਜੀ ਨੇ ਇੱਕ ਪਰਨ ਲਿਆ ਸੀ ਕਿ ਅਸੀਂ ਇੱਥੋਂ ਪੈਦਲ ਯਾਤਰਾ ਕਲਾਨੌਰ ਤੋਂ ਧਿਆਨਪੁਰ ਕਿਉਂ ਨਹੀਂ ਜਾ ਰਹੀ ਹੈਗੀ ਤੇ ਇਹ ਜਰੂਰ ਇੱਕ ਦਿਨ ਜਾਏਗੀ ਤੇ ਅੱਜ ਉਹਨਾਂ ਦੇ ਅਸ਼ੀਰਵਾਦ ਨਾਲ ਸ੍ਰੀ ਪੰਕਜ ਦਾਸ ਜੀ ਦਾ ਅਸ਼ੀਰਵਾਦ ਮਹਾਰਾਜ ਰਾਮ ਸੁੰਦਰ ਦਾ ਅਸ਼ੀਰਵਾਦ ਦੇ ਨਾਲ ਇਹ ਸੰਗਤ ਜਿਹੜੀ ਕਿ ਦੂਸਰੀ ਅੱਜ ਪੈਦਲ ਯਾਤਰਾ ਲੈ ਕੇ ਜਾ ਰਹੀ ਆ ਦੇਵਾਚਾਰੀਏ ਰਾਮ ਸੁੰਦਰ ਦਾਸ ਜੀ ਦੇ ਹੁਕਮ ਦੇ ਨਾਲ ਹੀ ਸਾਰੇ ਕੰਮ ਚੱਲਦੇ ਨੇ ਇਸ ਕਰਕੇ ਸੰਗਤ ਨੂੰ ਵੱਧਵਾ ਸਹਿਯੋਗ ਦਿਨ ਜਿਹੜਾ ਹੈ ਤੇ ਮਹਾਰਾਜ ਪੰਕਜ ਦਾਸ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਵੱਧ ਤੋਂ ਵੱਧ ਹਿੰਮਤ ਕਰਕੇ ਇਹ ਗੱਲ ਕਹਿੰਦੇ ਰਹੇ ਨੇ ਕਿ ਜ਼ਰੂਰ ਜਾਓ ਜ਼ਰੂਰ ਜਾਓ ਜ਼ਰੂਰ ਜਾਓ ਤੇ ਅੱਜ ਇਹ ਗੱਲ ਦੇ ਪ੍ਰਤੀ ਮਹਾਰਾਜੀ ਕਿਰਪਾ ਹੋਈ ਹੈ ਕਿ ਸੰਗਤ ਦੇ ਮਨ ਵਿੱਚ ਇਹ ਗੱਲਾਂ ਆਈਆਂ ਵੀ ਅਸੀਂ ਜਾਣਾ ਹੈ ਚਲੋ ਸਤਿਗੁਰੂ ਬਾਬਾ ਲਾਲ ਮੇਰ ਕਰੋ ਸਾਰਿਆਂ ਤੇ ਤੇ ਇਹ ਸਕੇ ਸਤਿਗੁਰ ਦਾ ਆਸ਼ੀਰਵਾਦ ਲੈਣ ਜਾ ਕੇ ਜਕਰਾ ਸ਼੍ਰੀ ਬਾਬਾ ਲਾਲ ਜੀ ਦਾ ਬੋਲ ਸਾਚੇ ਦਰਬਾਰ ਕੀ ਉਹ ਕਿਹਾ ਅਬੀ ਜਿੰਕਾਰਾ ਬਾਬਾ ਲਾਲ ਜੀ ਦਾ ਬਹੁਤ ਸਾਰੇ ਦਰਬਾਰ ਦੀ ਜਿੰਕਾਰਾ ਧਿਆਨ ਪ੍ਰਵਾਸੀ ਦਾ ਬਹੁਤ ਸਾਰੇ ਦਰਬਾਰ ਦੀ ਜੀ ਇਹ ਸ਼ੋਭਾ ਯਾਤਰਾ ਰਾਮ ਸਿੰਘ ਦਾ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਸ਼ੀਰ ਦੇ ਅਸ਼ੀਰਵਾਦ ਦੇ ਨਾਲ ਜਿਹੜੀ ਹੈ ਦੂਸਰੀ ਪੈਦਲ ਯਾਤਰਾ ਜਿਹੜੀ ਸਾਡੀ ਕਲਨੌਰ ਤੋਂ ਜਾ ਰਹੀ ਹੈ ਜਿਹੜੀ ਕਿ ਬੜੀ ਬਹੁਤ ਮਾਮਾ ਕੇ ਪਬਲਿਕ ਦਾ ਇੰਨਾ ਜੋਸ਼ ਵੇ ਯਾਤਰਾ ਦੇ ਵਿੱਚ ਉਹ ਬਾਬਾ ਲਾਲ ਜੀ ਜਾਣਦੇ ਆ ਉਹਨਾਂ ਦੀ ਸਾਰੀ ਕਿਰਪਾ ਵੇ ਸਾਰੇ ਸੇਵਕਾਂ ਨੂੰ ਲੱਖ ਲੱਖ ਵਧਾਈ ਹੋਵੇ ਜਾਨ ਪਰਵਾਲਿਆ ਨੂੰ ਲੱਖ ਲੱਖ ਵਧਾਈ ਹੋਵੇ ਬਾਬਾ ਲਾਲ ਜੀ ਨੂੰ ਵਧਾਈ ਹੋਵੇ ਤੇ ਸਾਰੀ ਜਨਤਾ ਜਿਹੜੀ ਖੁਸ਼ੀ ਖੁਸ਼ੀ ਦੀ ਯਾਤਰਾ ਪੂਰੀ ਹੋਵੇ ਬੋਲ ਸੰਚੇ ਦਰਬਾਰ ਕੀ ਜੈ ਅਖੰਡ ਮੰਨ ਲਾਕਾਰਮ ਵਿਆਪਤੰ ਮੇ ਨਚਰਾਚਰਮ ਤਤਪਦੰ ਦਰਸ਼ਿਤੰ ਮੇ ਨਾਤਸਮੈ શ્રી ਗੁਰਵੇ ਨਮਹਾ ਬੋਲ ਬਾਬਾ ਲਾਲ ਦਾਲ ਜੀ ਮਹਾਰਾਜ ਕੀ ਜੈ ਪਰਮ ਪੂਜ ਦੇਵਾਚਾਰੀ ਰਾਮਸੁੰਦਰ ਦਾਸੀ ਮਹਾਰਾਜ ਜੀ ਕੀ ਜੈ ਬਾਬਾ ਲਾਲ ਦਾਲ ਜੀ ਦੀ ਕਿਰਪਾ ਸੇ ਪਰਮ ਪੂਜ ਸੀ ਮਹਾਰਾਜ ਜੀ ਦੇ ਆਸ਼ੀਰਵਾਦ ਸੇ और सभी संगत के सहयोग से दूसरी बार शोभा यात्रा यात्रा पद यात्रा तपोभूमि कलानोर से प्रस्थान करेगी और ध्यानपुर धाम बाबा लाल जी के श्री चरणों में नतमस्तक होगी तो हम भगवान बाबा लाल जी से यही प्रार्थना करते हैं और सभी भक्तों से अनुरोध करते हैं कि ज्यादा से ज्यादा लोग आए और अपने जीवन को धन्य बनाए